ਕੀ ਕਹਿਣਾ, ਕੋਈ ਸੌ ਬਣ ਗਿਆ, ਡੇਢ ਸੌ ਬਣ ਗਿਆ, ਉਹ ਤਾਂ ਆਪ ਹੀ ਖਾ ਜਾਂਦੇ ਆ, ਘਰੇ ਕੀ ਲਿਜਾਵਾਂਗੇ ਅਸੀਂ?
ਅੱਛਾ ਜੀ।
ਖੇਡੇ ਹੀ ਖਤਮ ਹੈ, ਰਕਸ਼ੇ ਤਾਂ ਬੰਦ ਹੈ।
ਇਹਦਾ ਨਾਂ ਹੀ ਹੈ
ਅੱਛਾ।
ਇਹ ਤਾਂ ਨੌ ਹੀ ਹੈ, ਦੋ ਚਾਰ ਹੈ ਬਸ।
ਰਕਸ਼ੇ ਦਾ ਬਸ।
ਅੱਜ ਮੈਂ ਕਿਵੇਂ ਗੁਜ਼ਾਰਾ ਕਰਦੇ ਹੋ, ਕਿਵੇਂ ਚੱਲਦਾ ਕੰਮ?
ਟਾਈਮ ਗੁਜ਼ਾਰਾ ਕੀ ਜੀ, ਬਸ ਟਾਈਮ ਪਾਸ ਹੈ ਸਾਡਾ ਤਾਂ, ਪਰਮਾਤਮਾ ਹੀ ਹੈ ਬਸ।
ਅੱਛਾ।
ਤੇ ਅਸੀਂ ਵੀਹ ਲੈਂਦੇ ਆ ਜੀ।
ਹਾਂਜੀ।
ਅਸੀਂ ਘੰਟੇ ਘੰਟੇ ਤੋਂ ਗੇੜਾ ਮਿਲਦਾ ਸਾਨੂੰ।
ਅੱਛਾ।
ਫਿਰ
ਤੇ ਸਵਾਰੀ ਬਹੁਤ ਘੱਟ ਮਿਲਦੀ ਹੋਣੀ ਆ ਤੁਹਾਨੂੰ?
ਬਹੁਤ ਜੀ ਬਹੁਤ ਖੜੇ ਰਹਿੰਦੇ ਆ, ਦੋ ਦੋ ਘੰਟੇ ਖੜੇ ਰਹਿੰਦੇ।
ਤੇ ਇਹ ਤਾਂ ਜਿਵੇਂ ਹੁਣ ਸਟੇਸ਼ਨ ਤੇ ਸਵਾਰੀ ਜਾਣੀ ਹੈ, ਇਹ ਤਾਂ ਦਸ ਰੁਪਏ ਚ ਲੈ ਜਾਂਦੇ, ਅਸੀਂ ਵੀਹ ਰੁਪਏ ਚ ਲੈ ਜਾਂਦੇ ਆ ਰਕਸ਼ੇ ਵਾਲੇ ਬੰਦੇ।
ਅੱਛਾ। ਠੀਕ ਆ।
ਤੇ ਇਹ ਤਾਂ ਦਸ ਰੁਪਏ ਚ ਸਵਾਰੀ, ਦਸ ਰੁਪਏ ਸਵਾਰੀ, ਦਸ ਰੁਪਏ ਸਵਾਰੀ।
ਦਸ ਬਹਿ ਗਿਆ ਦੋ ਸੌ ਦਾ ਗੇੜਾ ਮਿਲਦਾ।
ਅਸੀਂ ਅਸੀਂ ਵੀਹ ਤੋਂ ਘੱਟ ਜਾਂਦੇ ਨਹੀਂ ਜੀ,
ਅੱਛਾ ਜੀ।
ਮਿਹਨਤ ਕਰਨੇ ਆ।
ਹਾਂ।
ਹਾਂ, ਲੱਤਾਂ ਮਾਰ ਕੇ ਜਾਂਦੇ ਆ ਜੀ।
ਹੁਣ ਚਾਰ ਪੰਜ ਕਿਲੋਮੀਟਰ ਆ, ਜੇ ਹੁਣ ਦਸ ਰੁਪਏ ਛੱਡ ਕੇ ਆਏ ਸਵਾਰੀ, ਉਹਦਾ ਕੀ ਫਾਇਦਾ ਹੋਇਆ?
ਹਾਂਜੀ। ਠੀਕ ਹੈ ਜੀ।
ਤੇ
ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੇਸੀ ਜੱਟ ਪੀਵੀ ਉੱਨੀ ਚੈਨਲ ਤੇ ਅਸੀਂ ਅੱਜ ਬੱਸ ਸਟੈਂਡ ਦੇ ਲਵੇ ਖੜੇ ਆ ਤੇ ਰਿਕਸ਼ੇ ਵਾਲੇ ਭਾਈਆਂ ਨਾਲ ਗੱਲਬਾਤ ਕਰਾਂਗੇ ਕਿਵੇਂ ਅੱਜ ਕੱਲ੍ਹ ਚੱਲਦੇ ਨੇ ਜਾਂ ਜਿਹੜੇ ਆਟੋ ਅੱਜ ਕੱਲ੍ਹ ਆ ਚੁੱਕੇ ਨੇ ਉਹਨਾਂ ਨੇ ਇਹਨਾਂ ਦੇ ਕੀ ਨੁਕਸਾਨ ਕਰਿਆ ਜਾਂ ਇਹਨਾਂ ਦੇ ਇਹਨਾਂ ਦੇ ਨਾਲ ਦਿਹਾੜੀ ਹੁੰਦੀ ਹੈ ਜਾਂ ਨਹੀਂ ਹੁੰਦੀ। ਕੀ ਨਾਮ ਆ ਜੀ? ਆਜੋ ਬਾਪੂ ਜੀ, ਉਰੇ ਆਜੋ ਮੂਹਰੇ।
ਅਰਜਨ ਸਿੰਘ, ਅਰਜਨ ਸਿੰਘ, ਅਰਜਨ ਸਿੰਘ ਜੀ।
ਕੀ ਨਾਮ ਆ ਜੀ? ਠੀਕ ਆ। ਹੁਣ ਤੁਹਾਨੂੰ ਜਿਵੇਂ ਤੁਸੀਂ ਸਵੇਰ ਤੋਂ ਸ਼ਾਮ ਤੱਕ ਖੜੇ ਰਹਿੰਦੇ ਹੋ, ਦਿਹਾੜੀ ਬਣਦੀ ਹੈ ਤੁਹਾਨੂੰ?
ਹਾਂਜੀ। ਨਾ ਜੀ, ਘੱਟ ਕਦੇ ਹੀ ਬਣਦਾ ਦੋ ਸੌ, ਨਹੀਂ ਤੇ ਡੇਢ ਸੌ ਜਾਂ ਪੰਜਾਹ ਬਸ। ਆ- ਆਟੋ ਵਾਲਿਆਂ ਕੋਲ ਬਹਿ ਜਾਂਦੀ, ਸਾਡੇ ਕੋਲ ਤੇ ਆਉਂਦੀ ਨਹੀਂ ਘੱਟ।
ਕੀ ਕਾਰਨ ਆ ਇੰਨੀ ਘੱਟ ਦਿਖਾ ਜਾਂ ਇੰਨੇ ਤੁਹਾਨੂੰ ਘੱਟ ਗੇੜਾ ਮਿਲਣਾ ਜਾਂ
ਇਹ ਆਟੋ ਕਰਕੇ ਅਗਲਾ ਬਹਿੰਦਾ ਨਾ, ਰਕਸ਼ਾ ਅਗਲਾ ਕਹਿੰਦਾ ਇੱਕ ਘੰਟੇ ਪਹੁੰਚਾਊਗਾ, ਉਹ ਦਸ ਮਿੰਟਾਂ 'ਚ ਪਹੁੰਚਾਊਗੀ, ਐਂ ਕਰਕੇ ਉਹ ਦਸ ਰੁਪਏ ਸਵਾਰੀ ਲੈਂਦੇ, ਅਸੀਂ ਵੀਹ ਲੈਂਦੇ ਆ ਜੀ।
ਅੱਛਾ ਜੀ। ਅੱਛਾ। ਉਹਦੇ ਕਰਕੇ ਤੁਹਾਨੂੰ ਨੁਕਸਾਨ ਝੱਲਣਾ ਪੈਂਦਾ। ਹਾਂਜੀ।
ਅਸੀਂ ਘੰਟੇ ਘੰਟੇ ਤੋਂ ਗੇੜਾ ਮਿਲਦਾ ਸਾਨੂੰ।
ਅੱਛਾ।
ਫਿਰ
ਤੇ ਸਵਾਰੀ ਬਹੁਤ ਘੱਟ ਮਿਲਦੀ ਹੋਣੀ ਆ ਤੁਹਾਨੂੰ?
ਬਹੁਤ ਜੀ ਬਹੁਤ ਖੜੇ ਰਹਿੰਦੇ ਆ, ਦੋ ਦੋ ਘੰਟੇ ਖੜੇ ਰਹਿੰਦੇ ਆ।
ਕਿਵੇਂ ਦੇਖਦੇ ਹੋ ਜੀ?
ਦੇਖਣਾ ਕੀ ਜੀ, ਦਿਹਾੜੀ ਨਹੀਂ ਪੈਂਦੀ ਸਾਡੀ ਤਾਂ।
ਅੱਛਾ।
ਹਾਂਜੀ।
ਫਿਰ ਕਿਵੇਂ ਗੁਜ਼ਾਰਾ ਕਰਦੇ ਹੋ, ਕਿਵੇਂ ਚੱਲਦਾ ਕੰਮ?
ਗੁਜ਼ਾਰਾ ਕੀ ਜੀ, ਬਸ ਟਾਈਮ ਪਾਸ ਆ ਸਾਡਾ ਤਾਂ, ਪਰਮਾਤਮਾ ਹੀ ਹੈ ਬਸ।
ਅੱਛਾ।
ਤੇ ਇਹ ਤਾਂ ਜਿਵੇਂ ਹੁਣ ਸਟੇਸ਼ਨ ਤੇ ਸਵਾਰੀ ਜਾਣੀ ਹੈ, ਇਹ ਤਾਂ ਦਸ ਰੁਪਏ ਚ ਲੈ ਜਾਂਦੇ, ਅਸੀਂ ਵੀਹ ਰੁਪਏ ਚ ਲੈ ਜਾਂਦੇ ਆ ਰਕਸ਼ੇ ਵਾਲੇ ਬੰਦੇ।
ਹੂੰ। ਅੱਛਾ। ਠੀਕ ਆ।
ਤੇ ਇਹ ਤਾਂ ਦਸ ਰੁਪਏ ਚ ਸਵਾਰੀ, ਦਸ ਰੁਪਏ ਸਵਾਰੀ, ਦਸ ਰੁਪਏ ਸਵਾਰੀ।
ਦਸ ਬਹਿ ਗਿਆ ਦੋ ਸੌ ਦਾ ਗੇੜਾ ਮਿਲਦਾ।
ਅਸੀਂ ਅਸੀਂ ਵੀਹ ਤੋਂ ਘੱਟ ਜਾਂਦੇ ਨਹੀਂ ਜੀ,
ਅੱਛਾ ਜੀ।
ਮਿਹਨਤ ਕਰਨੇ ਆ।
ਹਾਂ।
ਹਾਂ, ਲੱਤਾਂ ਮਾਰ ਕੇ ਜਾਂਦੇ ਆ ਜੀ।
ਹੁਣ ਚਾਰ ਪੰਜ ਕਿਲੋਮੀਟਰ ਆ, ਜੇ ਹੁਣ ਦਸ ਰੁਪਏ ਛੱਡ ਕੇ ਆਏ ਸਵਾਰੀ, ਉਹਦਾ ਕੀ ਫਾਇਦਾ ਹੋਇਆ?
ਹਾਂਜੀ। ਠੀਕ ਹੈ ਜੀ।
ਤੇ ਪਰ ਅਸੀਂ ਤਾਂ ਜਾਂਦੇ ਨਹੀਂ ਜੀ, ਵੀਹ ਰੁਪਏ ਤੋਂ ਘੱਟ ਜਾਂਦੇ ਨਹੀਂ ਬਸ।
ਅੱਛਾ।
ਉੱਤੇ ਸ- ਉੱਤੇ ਸਬਜ਼ੀਆਂ ਮਹਿੰਗੀਆਂ ਹੋ ਗਈਆਂ, ਰਾਸ਼ਨ ਮਹਿੰਗਾ ਹੋ ਗਿਆ ਜੀ।
ਤੇ ਕਿਵੇਂ ਕਹਿੰਦੇ ਸੀ ਬਾਪੂ ਜੀ? ਉਰੇ ਆ ਜਾਓ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਹ ਰਿਕਸ਼ਾ ਚਲਾਉਂਦੇ ਨੂੰ?
ਮੈਨੂੰ ਜੀ ਹੋ ਗਏ ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਹੋ ਗਏ ਚਲਾਉਂਦਿਆਂ ਨੂੰ।
ਹਾਂਜੀ।
ਤੇ ਹੁਣ
ਹੁਣ ਬੁਢੇਪੇ 'ਚ ਚੱਲਦਾ ਨਹੀਂ, ਗੋਡੇ ਵੀ ਦੁਖਣ ਲੱਗ ਜਾਂਦੇ ਜੀ।
ਉਹਨੂੰ ਕਿੰਨਾ ਸੀ ਇਹਦਾ ਆਪਣਾ ਕਿਰਾਇਆ ਜੇ ਕਹੀਏ?
ਕਿਰਾਇਆ ਉਦੋਂ ਸੀਗਾ ਪੰਦਰਾਂ ਰੁਪਏ, ਹੁਣ ਹੈਗਾ ਤੀਹ ਰੁਪਏ।
ਉਹਨੂੰ ਕਿੰਨੇ ਕਿ ਉਹਨੂੰ ਪੰਦਰਾਂ ਰੁਪਈਆਂ 'ਚ ਸ਼ੁਰੂ ਕਰਿਆ ਸੀ ਤੁਸੀਂ?
ਹਾਂ ਹਾਂ, ਦਸ ਰੁਪਏ।
ਹੁਣ ਤਾਂ ਕੋਈ ਰਕਸ਼ੇ ਨਹੀਂ
ਹੁਣ ਤੀਹ ਹੋਇਆ ਪਿਆ।
ਅੱਛਾ, ਹੁਣ ਤੁਸੀਂ ਤੀਹ ਲੈਂਦੇ ਹੋ?
ਹਾਂ, ਹੁਣ ਕਿਰਾਏ ਤੇ ਚਲਾ ਆਪਦਾ ਉਹ ਤਾਂ।
ਅੱਛਾ।
ਹਾਂ, ਉਹ ਵੀ ਪੁਰਾਣਾ ਪੁਰਾਣਾ ਹੈਗਾ ਜੀ।
ਤੇ ਕਿਵੇਂ ਦੇਖਦੇ ਆ ਜਿਹੜੇ ਦੂਜੇ ਆਟੋ ਆਟੋ ਰਿਕਸ਼ੇ ਵਾਲੇ ਨੇ, ਉਹਨਾਂ ਨੇ ਕਿੰਨਾ ਕੁ ਨੁਕਸਾਨ ਪਹੁੰਚਿਆ ਤੁਹਾਨੂੰ?
ਵਾਲਾ ਜੀ, ਸਾਨੂੰ ਤਾਂ ਅੱਗੇ ਸਵਾਰੀ ਤੇ ਹਾਕਾ ਮਾਰਦੀ ਸੀ, ਹੁਣ ਪੁੱਛਦੀ ਨਹੀਂ।
ਹਾਂਜੀ, ਫਿਰ ਸਵਾਰੀ ਤਾਂ ਹੁਣ ਘੱਟ ਜਾਂਦੀ ਆ, ਫਿਰ ਕਾਹਦੇ ਵਾਸਤੇ ਵਰਤਦੇ ਹੋ ਇਹ ਹੁਣ ਸਵਾਰੀ ਤਾਂ ਜੇ ਤੁਸੀਂ ਕਹਿੰਦੇ ਹੋ ਘੱਟ ਆਉਂਦੀ ਆ, ਫਿਰ ਕਾਹਦੇ ਵਾਸਤੇ ਵਰਤਦੇ ਹੋ?
ਹੈ। ਹਾਂ, ਅਸੀਂ ਤਾਂ ਕਹਿੰਦੇ ਵੀ ਹੁਣ ਵਿਹਲੇ ਨਾਲੋਂ ਤਾਂ ਜਿਹੜਾ ਬਣਦਾ ਉਹੀ ਸਹੀ।
ਅੱਛਾ, ਫਿਰ ਸਮਾਨ ਸਮੂਨ ਢੋਣੇ ਹੋ ਜਾਂ ਸਵਾਰੀ ਵੀ?
ਹੋਰ ਹੁਣ ਸਮਾਨ ਵੀ ਜ- ਜਿਹੜੀ ਚੀਜ਼ ਮਿਲ ਜੇ ਉਹੀ।
ਬਸ ਬਾਈ, ਹੁਣ ਤਾਂ ਖੇਡਾਂ ਖਤਮ ਹੀ ਹੈ ਯਾਰ,
ਹਾਂ, ਜਿਹੜੀ ਚੀਜ਼ ਮਿਲ ਜੇ।
ਕਿਵੇਂ?
ਖੇਡੇ ਹੀ ਖਤਮ ਹੈ, ਰਕਸ਼ੇ ਤਾਂ ਬੰਦ ਹੈ,
ਹਾਂ, ਇਹਦਾ ਨਾਂ ਹੀ ਹੈ ਰਕਸ਼ੇ ਦਾ ਬਸ।
ਅੱਛਾ,
ਇਹ ਤਾਂ ਨੌ ਹੀ ਹੈ, ਦੋ ਚਾਰ ਹੈ ਬਸ, ਟਾਈਮ
ਹੂੰ।
ਅੱਜ ਮੈਂ ਹੁਣ ਤੁਹਾਡੇ ਕੋਲੇ ਸ਼ਾਮ ਨੂੰ ਆਇਆ, ਤੁਹਾਨੂੰ ਅੱਜ ਦਿਹਾੜੀ ਪਈ ਆ ਕੋਈ ਕੁਛ ਬਣਿਆ ਕੁਛ?
ਪਾਸ ਹੀ ਹੈ।
ਅੱਜ ਦੀ ਬਸ ਕਿਸੇ ਦਾ ਪੰਜਾਹ ਬਣ ਗਿਆ, ਕਿਸੇ ਦਾ ਸੌ ਬਣ ਗਿਆ।
ਬਣਨਾ ਕੀ ਹੈ ਬਾਬੂ, ਕੀ ਕਹਿਣਾ, ਕੋਈ ਸੌ ਬਣ ਗਿਆ, ਡੇਢ ਸੌ ਬਣ ਗਿਆ, ਉਹ ਤਾਂ ਆਪ ਹੀ ਖਾ ਜਾਂਦੇ ਆ, ਘਰੇ ਕੀ ਲਿਜਾਵਾਂਗੇ ਅਸੀਂ?
ਅੱਛਾ ਜੀ, ਕਿਵੇਂ ਕਹਿੰਦੇ ਸੀ ਬਾਪੂ ਜੀ, ਕੀ ਕਹਿ ਰਹੇ ਸੀ ਤੁਸੀਂ ਦਿਹਾੜੀ ਦੇ ਬਾਰੇ?
ਹੈ।
ਮੈਂ ਕਿਹਾ ਪੈਂਦੀ ਆ।
ਦਿਹਾੜੀ ਹੈ, ਕਦੇ ਸੌ ਬਣਦਾ, ਕਦੇ ਪੰਜਾਹ ਬਣਦਾ ਜੀ, ਕਦੇ ਤੇ ਫਿਰ ਪੰਜਾਹ ਵੀ ਨਹੀਂ ਬਣਦੇ, ਕਦੇ ਪੰਜਾਹ ਵੀ ਨਹੀਂ ਬਣਦੇ।
ਅੱਛਾ ਅੱਛਾ ਜੀ,
ਐ ਸਵਾਰੀ ਦਾ ਹੁੰਦਾ।
ਠੀਕ ਆ। ਤੇ ਤੁਹਾਨੂੰ ਬਾਪੂ ਜੀ ਕਿੰਨਾ ਸਮਾਂ ਹੋ ਗਿਆ ਆ ਲਾਈਨ 'ਚ ਆਏ ਨੂੰ?
ਮੈਨੂੰ ਹੋ ਗਏ, ਮੈਂ ਤਾਂ ਥੋੜਾ ਚਿਰ ਹੀ ਚਲਾਇਆ ਰਕਸ਼ਾ।
ਰਕਸ਼ਾ ਚਲਾਉਂਦੇ ਨੇ।
ਅੱਛਾ ਜੀ,
ਹਾਂ, ਪੰਦਰਾਂ ਕੁ ਸਾਲ ਹੀ ਹੋਏ, ਪੰਦਰਾਂ ਸੌ ਬਸ, ਇਹ ਤੋਂ ਵੱਧ ਨਹੀਂ ਚਲਾਇਆ।
ਠੀਕ। ਅੱਛਾ ਜੀ, ਤੇ ਅੱਜ ਜਿਵੇਂ ਸ਼ਾਮ ਹੋ ਚੁੱਕੀ ਆ, ਤੁਸੀਂ ਕੁਛ ਦਿਹਾੜੀ ਗੇੜਾ ਗੂੜਾ ਲਾਇਆ ਕੋਈ?
ਨਾ, ਮੈਂ ਤਾਂ ਆਉਂਦਾ ਨਹੀਂ ਗਾ, ਮੈਂ ਤਾਂ ਘਰੋਂ ਹੀ ਨਹੀਂ ਆਉਂਦਾ ਗਾ।
ਅੱਛਾ ਜੀ,
ਮੈਂ ਤਾਂ ਸੱਟਾਂ ਫੇਟਾਂ ਨਾ ਮਾਰਿਆ ਕਰਕੇ ਮੇਰੇ ਨਾਲ ਤਾਂ ਨਹੀਂ, ਮੈਥੋਂ ਤਾਂ ਚੱਲਦਾ ਨਹੀਂ।
ਹਾਂ, ਇਹ ਚੱਲਦਾ ਨਹੀਂ ਰਕਸ਼ਾ ਤੇ, ਰਕਸ਼ਾ ਤਾਂ ਜਮੇ ਟੁੱਟੇ ਭੱਜੇ ਨੇ ਰਕਸ਼ੇ, ਰਕਸ਼ਾ ਤੇ ਲੈ ਲੈਂਦੇ ਅਸੀਂ।
ਟੁੱਟੇ ਟੁੱਟੇ ਭੱਜੇ ਸਾਡੇ ਕੋਲ ਤਾਂ ਟਾਈਮ ਪਾਸ ਆ ਸਾਡਾ।
ਹਾਂਜੀ,
ਸਵੇਰ ਤੋਂ ਜੇ ਗੱਲ ਕਰੀਏ ਕਿੰਨੇ ਗੇੜੇ ਲਾਤੇ ਹੋਣਾ ਤੁਸੀਂ?
ਬਸ ਦੋ ਚਾਰ ਹੀ ਲੱਗੇ ਹੋਣੇ ਨੇ ਸਾਰੇ, ਉਹ ਵੀ ਕਿਸੇ ਦੇ ਦੋ ਹੀ ਲੱਗੇ
ਅੱਛਾ ਜੀ,
ਦਸ ਦਾ ਕੋ ਵੀਹ ਦਾ ਬਸ ਐਂ ਲੱਗਦਾ।
ਨੇ। ਹਾਂ, ਕਿਸੇ ਦੇ ਦੋ ਹੀ ਲੱਗੇ ਨੇ, ਕਿਸੇ ਦੇ ਚਾਰ ਲੱਗੇ ਬਸ। ਹੁਣ ਵੀਹ ਵੀਹ ਦੇ ਗੇੜੇ ਲੱਗੇ, ਕਿੰਨੇ ਬਣੇ ਜੀ?
ਠੀਕ ਹੈ ਜੀ,
ਚਾਰਾਂ ਦੇ ਅੱਸੀ ਬਣੇ ਜੀ।
ਠੀਕ ਹੈ।
ਇਹ ਸਬਜ਼ੀ ਵੀ ਲਿਜਾਣੀ ਆ ਉਹਦੇ ਵਿੱਚੋਂ,
ਹਾਂ,
ਹਾਂਜੀ,
ਦਾਲ ਪਾਣੀ ਵੀ ਲੈ ਕੇ ਜਾਣਾ ਘਰੇ।
ਅੱਛਾ ਜੀ।
ਫੇਰ ਤੁਹਾਨੂੰ ਆਪ ਹੀ ਪਤਾ ਵੀ ਦਸ ਵੀਹ ਰੁਪਏ ਬੰਦਾ ਊਂ ਖਾ ਜਾਂਦਾ।
ਫਿਰ ਰਕਸ਼ਾ ਦੀ ਵੀ ਮੁਰੰਮਤ ਕਰਨੀ ਹੈ।
ਕਿਵੇਂ ਤੇਜ਼ ਬੋਲੋ ਕਿਵੇਂ?
ਇਹਦਾ ਖਾਲੀ ਜਾਂਦੇ ਘਰੇ, ਬਸ ਟਾਈਮ ਪਾਸ ਹੀ ਸਾਡਾ।
ਅੱਛਾ ਜੀ,
ਸੌ ਡੇਢ ਸੌ ਤੁਸੀਂ ਆਪ ਹੀ ਖਾ ਜਾਂਦੇ ਆ, ਸਿੱਧੀ ਜਿਹੀ ਗੱਲ ਆ, ਘਰੇ ਕੀ ਲੈ ਕੇ ਜਾਵਾਂਗੇ? ਟਾਈਮ ਪਾਸ ਆ ਰਕਸ਼ੇ ਵਾਲੇ ਦਾ ਤਾਂ, ਸਿੱਧੀ ਜਿਹੀ ਗੱਲ ਹੈ ਬਸ।
ਸੱਤ ਸੌ ਰੁਪਏ ਬਣਦਾ ਸੀ ਜਿਹਨੂੰ ਸਾਨੂੰ ਛੇ ਸੌ ਸੱਤ ਸੌ ਬਣਦਾ ਸੀ। ਜਾਂ ਭੁੰਡਿਆਂ ਭਾਂਡਿਆਂ ਹੈ ਨਹੀਂ ਤੀਆਂ। ਹੁਣ ਆਟੋ ਰਿਕਸ਼ਾ, ਹਾਂ, ਭੁੰਡਿਆਂ ਆਟੋ ਰਿਕਸ਼ਾ
ਆਟੋ ਰਿਕਸ਼ਾ।
ਭਰੇ ਆਉਂਦੇ ਸੀ, ਭਰੇ ਜਾਂਦੇ
ਇਹ ਭਰੇ ਜਾਂਦੇ ਤੇ ਅਸੀਂ ਭਰੇ ਜਾਂਦੇ, ਉੱਧਰ ਵੀ ਸਾਨੂੰ ਮਿਲਦੀ ਸਵਾਰੀ ਮਿਲਦੀ, ਇੱਧਰ ਵੀ ਸਾਨੂੰ ਸਵਾਰੀ ਮਿਲਦੀ।
ਅੱਛਾ ਜੀ,
ਹੁਣ ਅਸੀਂ ਬਾਜ਼ਾਰ 'ਚ ਗੇੜਾ ਲਾਗਣਾ ਵੀਹ ਰੁਪਏ ਦਾ, ਅਸੀਂ ਇੱਥੇ ਖੜੇ ਦੇਖਦੇ ਰਹੇ ਘੰਟਾ ਘੰਟਾ ਖੜੇ ਰਹਿੰਦੇ ਅਸੀਂ।
ਪਰ ਅੱਜ ਕੱਲ੍ਹ ਹਰ ਇੱਕ ਕੋਲੇ ਆਪਦਾ ਸਾਧਨ ਆ, ਮੋਟਰਸਾਈਕਲ ਸਕੂਟਰ ਹੈਗਾ ਹਰ ਇੱਕ ਕੋਲੇ, ਅਗਲਾ ਆਪੇ ਆਉਂਦਾ ਆਪੇ ਮੁੜ ਜਾਂਦਾ, ਉਹ ਵੀ ਬਹੁਤ ਵੱਡਾ ਫਰਕ ਪੈ ਗਿਆ ਹੋਊ।
ਉਹ ਵੀ- ਹਾਂ, ਉਹ ਵੀ ਬਹੁਤ ਬਹੁਤ ਵੱਡਾ ਫਰਕ ਪੈ ਗਿਆ। ਕੋਈ ਆਪਣੀ ਸਵਾਰੀ ਛੱਡ ਜਾਂਦਾ, ਕੋਈ ਆਪਣੀ ਲੈ ਜਾਂਦਾ ਸਕੂਟਰਾਂ ਦੇ ਮੋਟਰਸਾਈਕਲਾਂ ਤੇ। ਬਸ ਸਾਰੇ ਅਸੀਂ ਤਾਂ ਦਸ ਪੰਦਰਾਂ ਕੁ ਰਿਕਸ਼ੇ ਵਾਲੇ ਆ ਸਾਰੇ, ਦਸ ਪੰਦਰਾਂ ਰਿਕਸ਼ੇ ਵਾਲੇ ਬਸ ਚਾਰ ਚਾਰ ਗੇੜੇ ਪੰਜ ਪੰਜ ਗੇੜੇ ਲਾਏ ਨੇ।
ਹਾਂਜੀ, ਅੱਛਾ ਜੀ।
ਹਾਂ,
ਤੁਸੀਂ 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 ਕਾਹਤੋਂ ਨਹੀਂ ਆਟੋ ਕਰਨੀ ਫਿਰ? ਆਟੋ ਜਿਵੇਂ ਆਟੋ ਅੱਜ ਕੱਲ੍ਹ ਚੱਲ ਪਏ, ਆਟੋ ਕਾਹਤੋਂ ਨਹੀਂ ਲੈਤਾ, ਆਟੋ ਕਾਹਤੋਂ ਨਹੀਂ ਪਾਇਆ?
ਆਟੋ ਕੋਈ ਨਹੀਂ, ਪੈਸੇ ਗਏ ਨਹੀਂ ਜੀ, ਪੈਸਾ ਨਹੀਂ ਬਣਦਾ ਸਾਨੂੰ।
ਜੇ ਪੈਸਾ ਆਟੋ ਲੈ ਲਾਂਗੇ, ਕਿਸ਼ਤਾਂ ਵਾਲੇ ਫੜ ਕੇ ਲੈ ਜਾਣਗੇ, ਪ- ਕਿਸ਼ਤ ਭਰੀ ਨੀ ਜਾਂਦੀ।
ਅੱਛਾ ਜੀ।
ਹਾਂ, ਜਿਹਦੇ ਕੋਲ ਆਪਦੀਆਂ ਨੇ ਹੁਣ ਪੰਜ ਚਾਰ ਰਿਕਸ਼ਾ, ਈ ਰਿਕਸ਼ਾ ਆਪਣੇ ਕੋਲ, ਉਹ ਚਲਾਈ ਜਾਂ ਕਿਰਾਏ ਤੇ ਵੀ ਚਲਾਈ ਨੇ, ਉਹ ਚਲਾਈ ਨੇ, ਕਈ ਵਾਰ ਕਿਰਾਇਆ ਟੁੱਟ ਗਿਆ, ਅਗਲਾ ਗੱਡੀ ਫੜ ਲੈਂਦਾ, ਫਿਰ ਕੀ ਕਰੂਗਾ? ਹੁਣ ਸਹੀ ਕਹਿੰਦਾ ਚੱਲ ਆਪਦਾ ਤਾਂ ਹੈਗਾ, ਸੌ ਡੇਢ ਸੌ ਬਣ ਗਿਆ ਜਿਹੜਾ ਆਪਦਾ ਹੀ ਹੈ ਸਾਡਾ। ਹਾਂ, ਉਹ ਸਾਡਾ ਕੰਮ ਕਾਰ ਦਾ ਠੱਪ ਹੀ ਹੋਇਆ ਪਿਆ ਜੀ, ਹੁਣ ਸਾਡਾ ਹੈ ਨਹੀਂ ਕੰਮ ਕਾਰ।
ਅੱਜ ਸਵੇਰ ਦੇ ਕਿੰਨੇ ਗੇੜੇ ਲਾ ਲਏ ਹੋਣੇ ਤੁਸੀਂ?
ਸਵੇਰ ਦੇ ਪੰਜ ਗੇੜੇ ਲਾਏ ਨੇ ਜੀ, ਵੀਹ ਵੀਹ ਦੇ।
ਠੀਕ।
ਹਾਂ,
ਸੌ ਰੁਪਇਆ ਬਣਿਆ।
ਕੰਮ ਘੱਟ ਹੀ ਬਣਦਾ।
ਕੰਮ ਘੱਟ ਹੀ ਆ, ਉਧਰੋਂ ਸਾਨੂੰ ਗੇੜਾ ਮਿਲਦਾ ਨਹੀਂ।
ਪਹਿਲਾਂ ਪਹਿਲਾਂ ਕਿਵੇਂ ਸੀ?
ਪਹਿਲਾਂ ਸਾਨੂੰ ਉਧਰੋਂ ਹੀ ਮਿਲਦਾ ਸੀ ਗੇੜਾ, ਅਸੀਂ ਇੱਧਰੋਂ ਹੀ ਭਰ ਕੇ ਜਾਂਦੇ ਸੀ, ਪਰ ਹੁਣ ਸਾਨੂੰ ਭੁੰਡਿਆਂ ਨੇ ਪੂਰੇ ਅਸਰ ਪੈ ਗਿਆ ਸਾਨੂੰ।
ਪਹਿਲਾਂ ਪਹਿਲਾਂ ਠੀਕ ਹੁੰਦਾ ਸੀ।
ਪਹਿਲਾਂ ਠੀਕ ਸੀ, ਪਹਿਲਾਂ ਵਧੀਆ ਬਣਦੇ ਪੈਸੇ, ਦਿਹਾੜੀ ਬਣਦੇ, ਖੁਸ਼ ਹੋ ਕੇ ਜਾਂਦੇ ਸੀ। ਉੱਥੇ ਲੈ ਕੇ ਲਾਉਣੇ ਆ, ਉੱਥੇ ਸਾਨੂੰ ਗੇੜਾ ਮਿਲੂਗਾ ਇੱਥੋਂ ਆ ਕੇ, ਉਸ ਤੋਂ ਬਾਅਦ ਗੇੜਾ ਨਹੀਂ ਸਾਨੂੰ ਮਿਲਦਾ ਹੈਗਾ।
ਇਹ ਤਾਂ ਯਾਰ ਦਸ ਰੁਪਈਏ ਦਾ ਗੇੜਾ ਨਹੀਂ ਛੱਡਦੀ।
ਅੱਛਾ ਜੀ, ਠੀਕ।
ਹਾਂ,
ਆਹ ਦੇ ਆਹ ਗੱਡੀ ਜਾਂਦੀ ਹੈ, ਇਹ
ਪਹਿਲਾਂ ਠੀਕ ਹੁੰਦਾ ਸੀ ਸਮਾਂ।
ਪਹਿਲਾਂ ਠੀਕ ਸੀ ਕੰਮ, ਹੁਣ
ਹੁਣ ਦਸ ਰੁਪਈਏ ਵੀ ਨਹੀਂ ਛੱਡਦਾ। ਜੇ ਲੈ ਕੇ ਸਟੇਸ਼ਨ ਤੱਕ ਜਾਊ
ਕਿਵੇਂ ਜੀ?
ਆ ਦਸ ਚ ਬਿਠਾ ਦਸ ਹੀ ਲੈ ਜਾਣਗੇ ਦੋ ਚਾਰ ਚੱਕ ਦਸ ਦਸ।
ਉਹ ਜਾਂਦਾ ਤੇ ਦਸ ਰੁਪਈਆਂ ਦਾ ਗੇੜਾ ਵੀ ਨਹੀਂ ਛੱਡਦਾ ਸਟੇਸ਼ਨ ਤੱਕ।
ਠੀਕ। ਆਟੋ ਰਿਕਸ਼ੇ ਨੇ ਜਿਹੜੇ, ਉਹਨਾਂ ਨੇ ਤੁਹਾਨੂੰ ਬਹੁਤ ਮਾਰ ਪਾਈ ਆ।
ਬਾਹਲੀ ਮਾਰ ਪਾਤੀ ਸਾਨੂੰ ਤਾਂ, ਪੂਰੀ ਪਾਤੀ, ਬਾਹਲੀ ਕੀ ਪੂਰੀ ਪਾਤੀ, ਬਾਹਲੀ ਕੀ ਪੂਰੀ ਪਾਤੀ।
ਬਾਈ ਜੀ ਪੂਰੀ ਪਾਤੀ
ਫਿਰ ਤੁਸੀਂ
ਆਏ ਸਮਝ ਲਓ ਜੀ, ਮੇਨ ਬੰਦੇ ਗਰੀਬ ਬੰਦੇ ਹੀ ਰਹਿ ਗਏ ਸੀ ਰਕਸ਼ਿਆਂ ਵਾਲੇ, ਪਰ ਸਾਡਾ ਕੋਈ ਨਾ ਸੁਣੇ ਨਾ ਸਾਨੂੰ ਕੋਈ ਲੋੜ ਹੈ।
ਆ ਦਸ ਬਾਰਾਂ ਕੇ ਅਸੀਂ ਉੱਥੇ ਖੜਦੇ ਹਾਂ, ਦਸ ਬਾਰਾਂ ਕੁ ਬੰਦੇ ਆ ਜਿਹੜੇ ਖੜਦੇ ਹਾਂ। ਹਾਂ, ਇੱਥੇ ਦਸ ਬਾਰਾਂ ਹੀ ਅੱਡੇ ਤੇ ਆਪਣੇ ਜਿਹੜੇ ਖੜੇ ਆ ਉੱਥੇ।
ਅੱਛਾ ਜੀ,
ਹਾਂ, ਕਈ ਤਾਂ ਬੁੜੇ ਜਮੇ ਹੀ ਆਉਂਦੇ ਗੇੜੇ, ਕਦੇ ਇੱਕ ਗੇੜਾ ਲਾ ਕੇ ਵਗ ਗਿਆ, ਕੋਈ ਦੋ ਗੇੜੇ ਲਾ ਕੇ ਵਗ ਗਿਆ, ਵਗ ਜਾਂਦੇ ਨੇ।
ਅੱਛਾ ਜੀ।
ਅਸੀਂ ਵੀ ਬੁੜੇ ਜਿਸ ਤਰ੍ਹਾਂ ਚੱਲੇ, ਉਮਰ ਆ ਆਪਣੀ ਹੁਣ ਚਾਲੀ ਸਾਲ ਮੈਂ ਗੁਜ਼ਾਰਾ ਚੱਲੀ ਜਾਂਦੇ।
ਫਿਰ ਫਿਰ ਕਿਵੇਂ ਕਰਦੇ ਹੋ ਗੁਜ਼ਾਰਾ?
ਚਲੋ ਹੁਣ ਮਾੜਾ ਮੋਟਾ ਜਿਹੜਾ ਬਣ ਗਿਆ ਦੋ ਸੌ ਰੁਪਇਆ, ਕੋਈ ਦੁੱਧ ਪਾਣੀ ਲੈ ਗਿਆ ਮਾੜਾ ਮੋਟਾ, ਕੋਈ ਹੋਰ ਲੈ ਗਿਆ ਸਮਾਨ ਘਰੇ, ਬਸ ਆਹੀ ਕੰਮ ਹੈ ਸਾਡਾ।
ਬਾਕੇ ਬਾਕੇ ਨਾ ਬਾਕੇ ਨਾ ਸਹੀ, ਹੋਰ
ਹਾਂ,
ਫਿਰ ਜੇ ਸਵਾਰੀ ਤਾਂ ਘੱਟ ਪੈਂਦੀ, ਫਿਰ ਸਮਾਨ ਸਮੂਨ ਢੋਣੇ ਹੋ ਜਾਂ
ਸਮਾਨ ਕੋਈ ਸਮਾਨ ਵਾਲਾ ਗਿਆ, ਸਮਾਨ ਵੀ ਲੈ ਜਾਂਦੇ ਅਸੀਂ ਤਾਂ, ਕੋਈ ਗੇੜੇ ਵਾਲਾ ਗਿਆ, ਗੇੜਾ ਵੀ ਲੈ ਜਾਂਦੇ ਆ। ਹਾਂ, ਕੋਈ ਸਾਨੂੰ ਯਾਰ ਦੋਸਤ ਆ ਗਿਆ, ਉਹ ਸਾਨੂੰ ਗੇੜਾ ਗੂੜਾ ਲਵਾ ਦਿੰਦਾ। ਆਮ ਗੇੜੇ ਤਾਂ ਸਾਡੇ ਕੋਲ ਹੈ ਨਹੀਂ, ਖਤਮ ਹੋ ਗਏ।
ਇਹ ਕੰਮ ਰਿਕਸ਼ੇ ਵਾਲਾ ਫੇਲ ਹੋ ਚੁੱਕਿਆ।
ਖਤਮ ਆ ਜੀ, ਰਕਸ਼ਾ ਤਾਂ ਖਤਮ ਹੀ ਹੈ।
ਫੇਲ ਹੋ ਚੁੱਕਾ ਰਿਕਸ਼ੇ ਦਾ ਕੰਮ ਤਾਂ, ਫੇਲ ਹੈ ਜੀ। ਬੋਲ।
ਅਸੀਂ ਅੱਜ ਬੱਸ ਸਟੈਂਡ ਦੇ ਵਿੱਚ ਖੜੇ ਸੀ ਤੇ ਅ, ਰਿਕਸ਼ੇ ਵਾਲੇ ਨਾਲ ਗੱਲਬਾਤ ਕੀਤੀ ਸਾਰਿਆਂ ਦੇ ਨਾਲ ਤੇ ਉਹਨਾਂ ਦੀ ਗੱਲਬਾਤ ਸੁਣੀ ਆ। ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਕਿਵੇਂ ਲੱਗਦੀ ਆ ਗੱਲਬਾਤ, ਸਾਨੂੰ ਸਹੀ ਗੱਲ ਦੱਸਿਓ ਤੇ ਮ- ਆਪਦੇ ਫੈਮਿਲੀ ਮੈਂਬਰਾਂ ਨਾਲ ਜਾਂ ਰਿਸ਼ਤੇਦਾਰਾਂ ਨਾਲ ਸਾਡੀ ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ।